ਮੰਡੀ ਕੋ ਕ빗 ਕਰਨੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਮੰਡੀ ਕੋ ਫਿੰਡ ਕਰਦੇ ਫਰੀਦ ਨਗਰ ਵਿਕੇ ਕੋ ਪਾਰੀ ਦੇ ਦਫਤਰ ਤੋਂ 15 ਲੱਖ 50 ਹਜ਼ਾਰ ਰੁਪਏ ਦੀ ਹੋਈ ਲੁੱਟ ਦੇ ਵਿੱਚ ਸ਼ਾਮਲ 7 ਕੱਤੀ ਬੋਸ਼ੀਆਂ ਨੂੰ ਜਿਦਾ ਪੁਲਿਸ ਵੱਲੋਂ ਬਰਾਬਰ ਕਰ ਲਿਆ ਗਿਆ ਜਦੋਂ ਕਿ ਇਸ ਘਟਨਾ ਦੇ ਵਿੱਚ ਸ਼ਾਮਲ 2 ਹੋਰ ਕੱਤੀ ਬੋਸ਼ੀਆਂ ਦੀ ਪੁਲਿਸ ਨੂੰ ਪਾਲ ਕੀਤੀ ਜਾ ਰਹੀ ਹੈ ਕਾਬੂ ਕੀਤੇ ਗਏ ਦੁਰਸ਼ੀਆਂ ਦੇ ਕੋਲੋਂ 32 ਬੋਲੀਆਂ ਤੇ 3 ਪਿਸਤੋਲਾਂ 8 ਲੱਖ ਰੁਪਏ ਦੀ ਨਕਦੀ ਇੱਕ ਬਿਨਾ ਨੰਬਰੀ ਸਿੰਗਲੈਂਡਰ ਮੋਟਰਸਾਈਕਲ ਅਤੇ ਘਟਨਾ ਦੇ ਸਥਾਨ 'ਤੇ ਵੀ ਟਾਕਾਫੀ ਬਰੰਧ ਕਰ ਲਈ ਗਈ ਹੈ ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਸੁਖਮਪਰਗਰਵਾਲ ਨੇ ਜ਼ਿਲ੍ਹਾ ਪ੍ਰਮੁਖ ਕਬਲਤ ਵਿਕੇਸ਼ ਸਿੱਟਾ ਆਪਣੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਰੋਣ ਦਿੱਤੀ ਹੈ। ਉਹਨਾਂ ਨੇ ਹੋਰ ਕੀ ਕੋਈ ਚੈਤੂਰੀ ਆਪ ਹੀ ਦੇਖੋ ਸੁਣੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਇੱਕ ਜਿੱਦਾਂ ਸਾਰੇ ਨੂੰ ਪਤਾ ਹੈ ਸਾਡੇ 10 ਤਾਰੀਖ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ ਜਿੱਦਾ ਕਿ ਜਿਹੜਾ ਕਿ ਪ੍ਰੀਤਨਗਰ ਦੇ ਵਿੱਚ ਸੀਗਾ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਗੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਕ ਕਰੀ ਸਾਡੇ 15 ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਹੋਕਰ ਕੀ ਲੈ ਕੇ ਸੀਗਾ ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਵੱਖ-ਵੱਖ ਟੀਮਾਂ ਜਿਨ੍ਹਾਂ ਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਸੀਗੇ ਉਹ ਟੀਮਾਂ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ 메ਜਰ ਬ੍ਰੇਕਥਰੂ ਆਇਆ ਜਦੋਂ 16 ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ ਜਨਾਦਾ ਕੀ ਨਾਮ ਬਸੰਤ ਸਿੰਘ ਬਸੰਤ ਸਿੰਘ ਤੇ ਜੈਦੀਪ ਸਿੰਘ ਸੀਗਾ ਉਹ ਜਿਹੜਾ ਫੋਕਲ ਪੁਆਇੰਟ ਦਾ ਰੂ ਰੋੜ ਜਾਂਦਾ ਹੈ ਮੰਡੀ ਕੋਵਿੰਗੜ ਚ ਉੱਥੇ ਇਹ ਦੋ ਦੋਸ਼ੀ ਇੱਕ ਵਿਦਾਊਟ ਨੰਬਰ ਹੀ ਕਾਲੇ ਰੰਗ ਦੀ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਕਿਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਭਾਲ ਕਰਨ ਚ ਸਾਡੇ ਐਸ ਐਚ ਓ ਗੋਵਿੰਦਗੜ ਅਰਸ਼ਦੀਪ ਤੇ ਸੀਆਈ ਇਨਚਾਰਜ ਅਮਰਬੀਰ ਇਹਨਾਂ ਨੂੰ ਇਹਨਾਂ ਦੀ ਭਾਲ ਦੇ ਲਈ ਨਿਕਲੇ ਤੇ ਉੱਤੇ ਤੇ ਉੱਥੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡਿੱਗ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੇ ਟੀਮ ਉੱਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਇਹਨਾਂ ਨੂੰ ਵੀ ਗੋਲੀਆਂ ਲੱਗੀਆਂ ਇਹਨਾਂ ਨੂੰ ਇਮੀਡੀਏਟਲੀ ਮੈਡੀਕਲ ਟਰੀਟਮੈਂਟ ਜਿਹੜਾ ਕਿ ਸੀ ਉਹ ਮੱਈਆ ਕਰਾਇਆ ਗਿਆ ਇਹਨਾਂ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਮਿਲ ਤੇ ਇੱਕ ਤਾਂ ਇਹਨਾਂ ਤੋਂ ਜਿਹੜੀ ਦੋ ਮੋਟਰਸਾਈਕਲ ਸੀਗੀ ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਜੇ ਜਿਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ ਉਹ ਵੀ ਕਬਜ਼ਾ ਪੁਲਿਸ ਲਿੱਤੀ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ ਗੁਰਪ੍ਰੀਤ ਸਿੰਘ 우ਮਾ ਸ਼ੰਕਰ ਅਜੈ ਜਸਪਾਲ ਇਨ ਇਸ ਤੋਂ ਇਲਾਵਾ ਦੋ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਫਤਾਰੀ ਕੀਤੀ ਜਾ ਚੁੱਕੀ ਹੈ ਤੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ ਜਿਹਦਾ ਕਿ ਨਾਮ ਗੁਰਪ੍ਰੀਤ ਸੀਗਾ ਉਹ ਵੀ ਜਦੋਂ ਸਾਡੀ ਟੀਮ ਨੂੰ ਫੜਨ ਗਈ ਤੇ ਉਹਦੇ ਉਹਦੇ ਵੀ ਜਿਹੜੀ ਹੈਗੀ ਲੱਤਾਂ ਤੇ ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਅਮਲ ਚ ਲਿਆਂਦੀ ਗਈ ਤੇ ਟੋਟਲ 7 ਦੋਸ਼ੀ ਗ੍ਰਫਤਾਰ ਕਿੱਤੇ ਜਾ ਕਿਤੇ ਜਾ ਚੁਕੇ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਲੇ ਇਸ ਕੇਸ ਚ ਹਲੇ ਉਹਨਾਂ ਦੀ ਗ੍ਰਫਤਾਰੀ ਬਾਕੀ ਹੈ ਉਹ ਫਰਾਰ ਹਨ ਉਹਨਾਂ ਤੇ ਸਾਡੀ ਜਿਹੜੀ ਟੀਮ ਆ ਉਹ ਲਗਾਤਾਰ ਰੇਡਾ ਕਰ ਰਹੀ ਹੈ ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ ਆ ਬੱਤੀ ਬੋਰਡ ਦੀ ਦੇਸੀ ਜਿਹੜੇ ਕੱਟੇ ਨੇ ਪਿਸਤਲ ਉਹ ਬਰਾਮਦ ਕੀਤੀ ਜਾ ਚੁੱਕੇ ਹਨ ਸਾਡੀ ਟੀਮ ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਅਨਾਉ ਨੂੰ ਕਿੱਥੋਂ ਆਏ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਕੇਸ ਦੇ ਜਿਹੜਾ ਮਾਸਟਰਮਾਈਂਡ ਸੀ ਉਹ ਸੀਗਾ ਜਿਨ੍ਹਾਂ ਨੇ ਜਿਹੜੇ ਇਨਫੋਰਮੇਸ਼ਨ ਪ੍ਰੋਵਾਈਡਸ ਕੀਤੀ ਸੀ ਉਹ ਸੀ 우ਮਾ ਸ਼ੰਕਰ ਤੇ ਅਜੈ ਅਜੈ ਜਿਹੜਾ ਸੀਗਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ 우ਮਾ ਸ਼ੰਕਰ ਜਿਹੜਾ ਸੀ ਉਹ ਜਿਹੜਾ ਬਸਤੀ ਗੋਬਿੰਦਗੜ ਮੋਗੇ ਦਾ ਰਹਿਣ ਵਾਲਾ ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਦੂ ਦਿੱਤੀ ਬਸੰਤ ਨੇ ਆ ਸਾਰਾ ਪਲਾਨ ਕੀਤਾ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਬਸੰਤੀ ਸੀ ਜਿਹਨੇ ਅੱਗੇ ਗੈਂਗਸਟਰ ਹੈਗਾ ਮਨੀ ਪਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਹਥਿਆਰ ਤੇ ਗੱਡੀ ਦਾ ਬੰਦੋਬਸ ਕਰਵਾਇਆ ਤੇ ਅੱਗੇ ਸਾਰੀ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਇਨਸੀਡੈਂਟ ਦੇ ਵਿੱਚ ਜਿਹੜੀ ਗੱਡੀ ਸੀਗੀ Swift car ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀ ਕਿ ਜਦੋਂ ਅਸੀਂ ਮੁਦਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਹੀ ਕਰੀਬ 11.5 ਲੱਖ ਐਕਚੁਅਲ ਚ ਜਿਹੜੀ ਹੈਗੀ ਆ ਉਹ ਕੋਈ ਸੀ ਉਸ ਤੋਂ ਸਾਡੀ ਟੀਮ ਨੇ 8 ਲੱਖ ਰੁਪਏ ਹੁਣ ਤੱਕ ਇਸ ਕੇਸ 'ਚ ਬਰਾਮਦ ਕੀਤਾ ਜਿਹੜੇ ਹੈਗੇ ਆ ਕਰ ਚੁੱਕੇ ਆ ਸਾਡੀ ਟੀਮ ਵੱਲੋਂ ਅੱਗੇ ਇਸ ਕੇਸ ਦੀ ਤਫ਼ਤੀਸ਼ ਜਾਰੀ ਹੈ ਤੇ ਬਾਕੀ ਦੋ ਦੋਸ਼ੀ ਹੈਗੇ ਆ ਉਹਨਾਂ ਦੀ ਵੀ ਭਾਲ ਜਾਰੀ ਹੈ ਉਹ ਫਿਰ ਜਦੋਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋਗੀ ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨਾਲ ਉਹਨਾਂ ਨੂੰ ਸਾਂਝਾ ਕਰ ਦਾਂਗੇ ਪਹਿਲਾਂ 15 ਲੱਖ ਦੀ ਲੁੱਟ ਗਈ ਜਾਰੀ ਜੀ ਨਾਲ ਕਰ ਲੋ ਜੀ ਹੁਣ 11.5 ਲੱਖ ਹਾਂਜੀ ਹੁਣ ਜਦ ਦੁਬਾਰਾ ਸੀ ਮਾਲਿਕ ਨੂੰ ਪੁੱਛਿਆ ਉਹਨੇ ਸਾਰਾ ਦੇਖਿਆ ਦੁਬਾਰਾ ਚੈੱਕ ਕੀਤਾ ਜਦੋਂ ਉਹਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ ਤਕਰੀਬ 11.5 ਲੱਖ ਦੇ ਕਰੀਬ ਜਿਹੜੀ ਹੈਗੀ ਐਕਚੁਅਲ ਖੋਈ ਸੀ ਜਿਸ ਤੋਂ 8 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ ਪਹਿਲਾਂ ਵੀ ਕੋਈ ਮਾਮਲਾ ਦਰਸ਼ ਨਹੀਂ ਆ ਜੀ ਹਲੇ ਇਨਾਂ ਤੇ ਪਹਿਲਾਂ ਇਦਾਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿੱਦਾਂ ਕੋਈ ਨਵਾਂ ਨਵਾਂ ਜਿਹੜਾ ਹੈਗਾ ਬੰਦਾ ਉਠ ਰਿਆ ਸੀਗਾ ਕਿ ਜੀ ਅਸੀਂ ਰਾਤੋਂ ਰਾਤ ਜੇ ਰਾਤੋਂ ਰਾਤ ਕੋਈ ਨਾ ਕੋਈ ਸਕੀਮ ਲਾਈਏ ਤੇ ਰਾਤੋਂ ਰਾਤ ਅਸੀਂ ਅਮੀਰ ਬਨ ਜਾਈਏ ਉਸੀ ਲਾਲਚ ਦੇ ਵਿੱਚ ਕਿਉਂਕਿ ਇਹ ਸਾਰੇ ਜਿਹੜੇ ਬੰਦੇ ਹੈਗੇ ਨੌਜਵਾਨੀ ਹਨ ਤੇ ਇਹ ਮਿਸਗਾਈ ਜਿਹੜਾ ਆਪਾਂ ਕਹਿ ਦਈਏ ਜਾਂ ਅਨਇੰਪਲੋਇਡ ਕਹਿ ਦਈਏ ਤੇ ਉਸ ਚੱਕਰ 'ਚ ਇਹਨਾਂ ਨੇ ਰਾਤੋਂ-ਰਾਤ ਅਮੀਰ ਅਮੀਰ ਬਰੰਦੇ ਚੱਕਰ ਦੇ ਵਿੱਚ ਸਾਰੀ ਜਿਹੜੇ ਹੈਗੇ ਵਾਰਦਾਤ ਤੋਂ ਅਨਜਾਨਦਿੱਤਾ ਤੇ ਇਹ ਨਵੇਂ-ਨਵੇਂ ਉੱਤਰੇ ਸੀਗੇ ਤੇ ਬਟ ਇਹ ਸਾਰੀ ਇਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸਫੁਲੀ ਤੇ ਆਲਮੋਸਟ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਗ੍ਰਫਤਾਰ ਕੀਤੇ ਜਾ ਚੁੱਕੇ ਜਿਹੜੇ ਮੇਨ ਮਾਸਟਰਮਾਈਂਡ ਹੈ ਦੋ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ ਲੇਗੀ ਗ੍ਰਿਫਤਾਰ ਕਿਤਨੇ ਕਿੱਥੋਂ ਕਿੱਥੇ ਨੇ ਇਹਨੇ ਪੰਜ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿਤੇ ਕਿਤੇ ਜਾ ਚੁੱਕੇ ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ ਦੇ ਨੇ ਜਿੱਦਾਂ ਕਿ ਮੈਂ ਪਹਿਲੇ ਕਿਹਾ ਸਭ ਤੋਂ ਪਹਿਲੇ ਜਦੋਂ ਆਪਾਂ ਜਿਹੜੇ 17 ਤਾਰੀਖ ਨੂੰ ਦੋ ਦੋਸ਼ੀ ਫੜੇ ਜਨਾ ਦਾ ਕੀ ਨਾਂ ਬਸੰਤ ਤੇ ਜਦੀਪ ਸੀ ਉਹ ਵੀ ਮੋਗੇ ਦੇ ਸੀ ਉਸ ਤੋਂ ਬਾਅਦ 18 ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰਪ੍ਰੀਤ ਨੂੰ ਫੜਿਆ ਉਹ ਵੀ ਮੋਗੇ ਦੇ ਸਨ ਉਸ ਤੋਂ ਬਾਅਦ 우ਮਾ ਸ਼ੰਕਰ ਜਸਪਾਲ ਆ ਵੀ ਮੋਗੇ ਸੇ ਮੋਗੇ ਦੇ ਸਨ ਇੱਕ ਬੰਦਾ ਅਜੇ ਸੀਗਾ ਉਹ ਜਿਹੜਾ ਸੀਗਾ ਫਰੋਸਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ 90% ਬੰਦੇ ਮੋਗੇ ਦੇ ਸਨ ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਵਿਅਕਤੀਆਂ ਕੋਲ ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਹੈ ਵੱਡੀ ਮਾਤਰਾ ਦੇ ਵਿੱਚ ਤੇ ਜਿਸ ਕਰਕੇ ਇਹਨਾਂ ਨੇ ਸਾਰੀ ਸਕੀਮ ਬਣਾਈ ਤੇ ਸਾਰੀ ਵਾਰਦ ਨੂੰ ਅੰਜਾਮ ਦਿੱਤਾ ਕਿੰਨੇ ਦਿਨ ਤੋਂ ਰਕੀਸ਼ਾ ਕਰ ਰਹੇ ਇਹ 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 ਕਰ ਰਹ ਤੇ ਕਿਉਂਕਿ ਉਹਦੇ ਚ ਇਹਨਾਂ ਨੇ ਆਪਣਾ ਵੈਪਨ ਦਾ ਵੀ ਇੰਤਜ਼ਾਮ ਕਰਨਾ ਸੀ ਗੱਡੀ ਦਾ ਵੀ ਇੰਤਜ਼ਾਮ ਕਰਨਾ ਸੀ ਕਿਉਂਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਇਹਨਾਂ ਨੇ ਗੱਡੀ ਗੱਡੀ ਜਿਹੜੀ ਹੈਗੀ ਇਹਨਾਂ ਦੀ ਵਰਤੋਂ ਕੀਤੀ ਉਹਦੇ ਚ ਇਹਨਾਂ ਨੇ ਇੱਕ ਜਾਲੀ ਨੰਬਰ ਪਲੇਟ ਲਾਈ ਸੀ ਤੇ ਬੜੀ ਇੱਕ ਤਰਕੀਬ ਦੇ ਨਾਲ ਤੇ ਸਾਜ਼ਿਸ਼ ਦੇ ਨਾਲ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਤਾਂ ਕਿ ਇਹ ਫੜੇ ਨਾ ਜਾ ਸਕਣ ਬਟ ਇਹਨਾਂ ਦੀ ਮਾੜੀ ਕਿਸਮਤ ਸੀ ਕਿ ਤੇ ਸਾਡੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ ਇਹ ਫਿਰ ਨਾਲ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਫੜ ਲਿਆ